ਦੇਖੋ, ਅੱਜ ਆਪਾਂ ਸਾਰੇ ਹੀ ਸ਼ੁਕਰਾਨਾ ਕਰਨ ਆਏ ਆ ਵਾਹਿਗੁਰੂ ਦਾ ਕਿ ਵਾਹਿਗੁਰੂ ਨੇ ਸਾਨੂੰ ਸਭ ਨੂੰ ਤਾਕਤ ਬਖਸ਼ੀ ਹੈ। ਮੈਨੂੰ MLA ਹੋਣ ਦੇ ਨਾਤੇ ਵੀ ਕਿ ਇਹ ਜਿਹੜਾ ਕਾਰਜ ਹੈ, ਜਿਹੜਾ 17 ਸਾਲਾਂ ਤੋਂ ਨਹੀਂ ਹੋਇਆ, ਉਹ ਆਪਾਂ ਕਰ ਸਕੇ ਹਾਂ।
ਤੁਹਾਨੂੰ ਕੀ ਲੱਗਦਾ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਤੋਂ ਕਿਉਂ ਨਹੀਂ ਹੋਇਆ ਇਹ?
ਇਹ ਪਹਿਲੀਆਂ ਸਰਕਾਰਾਂ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਉਹਨਾਂ ਨੇ ਸੁਲਤਾਨ ਸਨ, ਉਹ ਮਹਾਰਾਜੇ, ਉਹ ਸੁਲਤਾਨਾਂ ਨੂੰ ਵੀ ਘਾਹ ਖਵਾ ਦਿੰਦਾ ਹੈ। ਤੇ ਇਸ ਵੀਰ ਦਾ ਚਿਹਰਾ ਮੋਹਰਾ ਪ੍ਰਮਾਤਮਾ ਨੇ ਵੇਖਿਆ।
ਸਾਰੇ ਸੰਗਤਾਂ ਦੇ ਜੋ ਦਿਲਾਂ ਦੇ ਬਲਬਲੇ ਹੋਇਆ, ਕਿਉਂਕਿ ਸਭ ਚਾਹੁੰਦੇ ਸੀਗੇ ਕਿ ਇਹ ਕਾਰਜ ਹੋਵੇ। ਸੋ ਸਾਰਿਆਂ ਨੂੰ ਉਹਦੇ ਮਨ 'ਚ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਕਾਰਜ ਸਿਰੇ ਚੜ੍ਹਿਆ।
ਸਿੱਖ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ MLA ਸਾਹਿਬਾਨ ਦਿਨੇਸ਼ ਚੱਢਾ ਪਹੁੰਚੇ ਨੇ। ਉਹਨਾਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਕਿਉਂਕਿ ਪ੍ਰੋਟੈਸਟ ਹੋ ਰਿਹਾ ਸੀਗਾ ਕਾਫੀ ਸਮੇਂ ਤੋਂ, ਧਰਨਾ ਲੱਗ ਰਿਹਾ ਸੀਗਾ, ਕਿਹਾ ਜਾ ਰਿਹਾ ਸੀ ਕਿ ਇੱਥੇ ਜਿਹੜੀ ਖਾਲਸੇ ਰਾਜ ਦੀ ਜ਼ਮੀਨ ਹੈ ਉਹ ਦਿੱਤੀ ਜਾਵੇ, ਪਰ ਜਦੋਂ ਇਹਨਾਂ ਦੇ ਧਿਆਨ ਦੇ ਵਿੱਚ ਆਈ, ਸਰਕਾਰ ਦੇ ਧਿਆਨ ਦੇ ਵਿੱਚ ਆਈ, ਕਹਿੰਦੇ ਹੱਲ ਹੋ ਗਿਆ, ਕੋਈ ਅਜਿਹਾ ਲੰਬਾ ਚੌੜਾ ਕਰਨ ਦੀ ਕੋਸ਼ਿਸ਼ ਨਹੀਂ। ਪਰ ਸੰਗਤ ਧੰਨਵਾਦ ਵੀ ਕਰਦੀ ਹੈ। ਚੱਢਾ ਸਾਹਿਬ ਤੋਂ ਕਰਾਂਗੇ ਪਹਿਲਾਂ ਸ਼ੁਰੂਆਤ। ਚੱਢਾ ਸਾਹਿਬ, ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ, ਆਪ ਹੀ ਧੰਨਵਾਦ ਕੀਤਾ ਜਾ ਰਿਹਾ, ਤੁਸੀਂ ਇੱਥੇ ਪਹੁੰਚੇ ਹੋ, ਸੰਗਤ ਦੂਰ ਤੋਂ ਆਈ ਹੈ, ਤੁਹਾਨੂੰ ਸ਼ਾਇਦ ਮੈਨੂੰ ਲੱਗਦਾ ਇੰਨੇ ਵਾਰੀ ਨਹੀਂ ਮਿਲੇ ਹੋਣਗੇ ਟੇਬਲ ਟਾਕ ਜਾਂ ਕੋਈ ਐਦਾਂ ਦੀ, ਤਾਂ ਤੁਸੀਂ ਇਸ ਚੀਜ਼ ਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਮੈਂ ਜੀ
ਦੇਖੋ, ਅੱਜ ਆਪਾਂ ਸਾਰੇ ਹੀ ਸ਼ੁਕਰਾਨਾ ਕਰਨ ਆਏ ਆ ਵਾਹਿਗੁਰੂ ਦਾ ਕਿ ਵਾਹਿਗੁਰੂ ਨੇ ਸਾਨੂੰ ਸਭ ਨੂੰ ਤਾਕਤ ਬਖਸ਼ੀ ਹੈ। ਮੈਨੂੰ MLA ਹੋਣ ਦੇ ਨਾਤੇ ਵੀ, ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਵੀ ਤੇ ਮੋਰਚੇ ਵਾਲੇ ਵੀਰਾਂ ਨੂੰ ਵੀ, ਸਾਨੂੰ ਸਭ ਨੂੰ ਵਾਹਿਗੁਰੂ ਨੇ ਤਾਕਤ ਬਖਸ਼ੀ ਹੈ ਕਿ ਆਪਾਂ ਸਾਰੇ ਮਿਲ ਜੁਲ ਕੇ ਇਹ ਜਿਹੜਾ ਕਾਰਜ ਹੈ, ਜਿਹੜਾ 17 ਸਾਲਾਂ ਤੋਂ ਨਹੀਂ ਹੋਇਆ, ਉਹ ਆਪਾਂ ਕਰ ਸਕੇ ਹਾਂ। ਅਸੀਂ ਸਾਰੇ ਵਾਹਿਗੁਰੂ ਦਾ ਇਸ ਗੱਲ ਲਈ ਅੱਜ ਇੱਥੇ ਸ਼ੁਕਰਾਨਾ ਕਰਨ ਲਈ ਆਏ ਹਾਂ ਜੀ।
ਜੀ, ਆ ਸ਼ੁਕਰਾਨਾ ਕਰਨ ਆਏ ਨੇ MLA ਸਾਹਿਬਾਨ, ਤੁਸੀਂ ਵੀ ਆ ਕੇ ਮਿਲੇ ਹੋ, ਧੰਨਵਾਦ ਕਰ ਰਹੇ ਹੋ। ਤੁਸੀਂ ਆਏ ਕਿੱਥੇ ਹੋ ਤੇ MLA ਸਾਹਿਬ ਨੂੰ ਅੱਜ ਮਿਲੇ ਹੋ, ਧੰਨਵਾਦ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਤੋਂ ਕਿਉਂ ਨਹੀਂ ਹੋਇਆ ਇਹ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਟਰਾਂਸਪੋਰਟ ਮਹਿਕਮੇ ਤੋਂ ਤੇ ਇਹ ਡਰਾਈਵਰ ਭਰਾਵਾਂ ਦੇ ਆਗੂ ਹੋਣ ਦੇ ਨਾਤੇ ਅਸੀਂ MLA ਸਾਹਿਬ ਦਾ ਬੜਾ ਬੜਾ ਧੰਨਵਾਦ ਕਰਨੇ ਆ। ਦੇਖੋ, ਮਤਲਬ ਇਹ ਪ੍ਰਮਾਤਮਾ ਨੇ ਸਿਹਰਾ ਦੇਣਾ ਹੁੰਦਾ ਹੈ। ਆਂਦੇ ਇਹ ਪਹਿਲੀਆਂ ਸਰਕਾਰਾਂ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਉਹਨਾਂ ਨੇ ਸੁਲਤਾਨ ਸਨ, ਉਹ ਮਹਾਰਾਜੇ, ਉਹ ਸੁਲਤਾਨਾਂ ਨੂੰ ਵੀ ਘਾਹ ਖਵਾ ਦਿੰਦਾ ਹੈ। ਤੇ ਇਸ ਵੀਰ ਦਾ ਚਿਹਰਾ ਮੋਹਰਾ ਪ੍ਰਮਾਤਮਾ ਨੇ ਵੇਖਿਆ। ਬਾਕੀ ਮੈਂ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਹੋਰ ਵੀ ਗੱਲ ਕਰਦੇ ਆ ਬਈ ਜਿਹੜੇ ਗੁਪਤ ਵੀਰ ਜਿਹੜੇ ਮਗਰ, ਜਿਵੇਂ ਸਾਡੀ ਡਾਕਟਰ ਗੁਰਪ੍ਰੀਤ ਕੌਰ ਜਿਹੜੀ ਸਾਡੀ ਭੈਣ ਹੈ, ਸਾਡੇ ਭੇਵੇ ਹਲਕੇ ਤੋਂ ਸਾਡੀ ਸਿਸਟਰ ਹੈ ਉਹ, ਉਹਨਾਂ ਦੇ ਨਾਲ ਵੀ ਸਾਡੀ ਗੱਲ ਹੋਈ। ਮੈਂ ਆਖਿਆ ਵੀ ਦੀਦੀ ਵੀ ਸਾਡਾ, ਉਹਨਾਂ ਆਖਿਆ ਨਰਿੰਦਰ ਭਾਜੀ, ਉਹ ਮੈਨੂੰ ਵੀਰਾ ਆਂਦੀ ਏ, ਕਿਉਂ ਸਾਡੀ ਭੈਣ ਏ।
ਤੇ ਅਸੀਂ ਤੇ ਇਲਾਕੇ ਦੀ ਕੋਈ ਕੁੜੀ ਹੋਵੇ ਤੇ ਉਹਨੂੰ ਅਸੀਂ ਭੈਣ ਬਣਾਉਂਦੇ ਹਾਂ, ਉਹ ਤੇ ਸਾਡੀ ਫੇਰ ਨਿੱਜੀ ਮੇਰੀ ਜ਼ਮੀਨ ਵੱਟ ਨਾਲ ਵੱਟ ਏ ਉਹਨਾਂ ਦੀ। ਜਿਹੜੀ ਭਗਵੰਤ ਮਾਨ ਸਿੰਘ ਦੇ ਜਿਹੜੇ ਘਰੋਂ ਨੇ, ਉਹ ਸਾਡੀ ਸਿਸਟਰ ਏ, ਸਾਡੇ ਪਿੰਡ ਦੇ ਨੇ ਉਹ। ਤੇ ਉਹਨਾਂ ਨੂੰ ਤੇ ਬਾਕੀ ਉਹਨਾਂ ਦਾ ਵੀ ਬੜਾ ਬੜਾ ਧੰਨਵਾਦ ਤੇ ਸਾਡੀ ਭੈਣ ਜੀ ਨੇ, ਤੇ ਬਾਕੀ MLA ਸਾਹਿਬ ਦਾ ਬੜਾ ਬੜਾ ਧੰਨਵਾਦ ਵੀ ਜਿਹੜਾ ਉਹਨਾਂ ਨੇ ਇਹਨਾਂ ਨੂੰ ਕਹਿ ਕੇ ਇਹਨਾਂ ਤੋਂ ਇਹ ਕਾਰਜ ਕਰਾਇਆ, ਨਹੀਂ ਤੇ ਇੰਨੇ ਸਾਲ ਹੋ ਗਏ ਸਨ। ਠੀਕ ਹੈ, ਬਾਕੀ ਮੈਂ ਕਿਸੇ ਰਾਜਨੀਤੀ 'ਚ ਕੋਈ ਸਬੰਧ ਨਹੀਂ ਮੈਂ ਰੱਖਦਾ। ਮੇਰਾ ਵੇਖੋ, ਅਸੀਂ ਟਰਾਂਸਪੋਰਟਰਾਂ ਵੈਸੇ ਸਾਨੂੰ ਕੋਈ ਪਤਾ ਨਹੀਂ ਕਿਹਦੇ ਮਤਲਬ ਕਿਹਦੇ ਕੋਲ ਜਾਣਾ ਪੈ ਜੇ, ਠੀਕ ਹੈ ਨਾ? ਪਰ ਜਿਹੜੀ ਸੱਚਾਈ ਹੈ, ਸ਼ਰ੍ਹਾ ਇਹ ਆਂਦੀ ਹੈ ਵੀ ਜਿਹੜਾ ਚੰਗਾ ਕੰਮ ਕਰਦਾ ਉਹਦਾ ਤੁਸੀਂ ਉਹਦਾ ਹਾਜ਼ਰੀ ਹਜ਼ੂਰੀ ਜ਼ਰੂਰ। ਅਸੀਂ ਅੱਜ ਭਰਾ ਨੂੰ ਵਾਅਦਾ ਕਰਕੇ ਚੱਲੇ ਆ, ਬਾਬਾ ਬਖਸ਼ੀਸ਼ ਹਰੀ ਸਾਡੇ ਹੀ ਨੇ, ਅਸੀਂ ਇਕੱਠੇ ਹੀ ਰਹੇ ਆ ਸਾਰੇ, ਉਹ ਫੌਜੀ ਭਰਾ ਨੇ ਸਾਡੇ। ਅੱਜ MLA ਸਾਹਿਬ ਨੂੰ ਵੀ ਟਰਾਂਸਪੋਰਟ ਮਹਿਕਮੇ ਵੱਲੋਂ ਜਾਂ ਕੋਈ ਡਰਾਈਵਰਾਂ ਵੱਲੋਂ ਕਿਤੇ ਸਾਡੀ ਸਪੋਰਟ ਦੀ ਲੋੜ ਹੋਈ ਤੇ ਅਸੀਂ MLA ਸਾਹਿਬ ਦਾ ਮਨੋਂ ਤਨੋਂ ਸਾਥ ਦੇਵਾਂਗੇ। ਤੇ ਅਸੀਂ MLA ਸਾਹਿਬ ਨੂੰ ਇੱਕ ਹੋਰ ਬੇਨਤੀ ਕਰਨੇ ਆ ਵੀ ਜਿਹੜਾ ਇੱਕ BJP ਸਰਕਾਰ ਨੇ ਸਾਡੇ ਤੇ ਇੱਕ ਕਾਨੂੰਨ ਥੋਪਿਆ ਬਈ ਡਰਾਈਵਰ ਨੂੰ 10 ਸਾਲ ਦੀ ਸਜ਼ਾ, 5 ਲੱਖ ਰੁਪਈਆ ਜੁਰਮਾਨਾ, ਵੀ ਅਸੀਂ ਅੱਜ MLA ਸਾਹਿਬ ਨੂੰ ਇਹ ਵੀ ਬੇਨਤੀ ਕਰਨੇ ਆ ਵੀ ਭਾਜੀ ਸਾਡਾ ਜ਼ਰੂਰ ਉਹ ਸਾਡੀ ਆਵਾਜ਼ ਪਹੁੰਚਾਓ। ਤੇ
ਠੀਕ ਹੈ ਜੀ।
ਧੰਨਵਾਦ ਕੀਤਾ ਜਾ ਰਿਹਾ। MLA ਸਾਹਿਬ, ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ, ਜਿਵੇਂ ਇਹਨਾਂ ਨੇ ਧੰਨਵਾਦ ਕੀਤਾ ਤਾਂ ਇਹ ਸਾਰੀਆਂ ਚੀਜ਼ਾਂ?
ਇਹ ਸਾਰੇ ਸੰਗਤਾਂ ਦੇ ਜੋ ਦਿਲਾਂ ਦੇ ਬਲਬਲੇ ਹੋਇਆ, ਕਿਉਂਕਿ ਸਭ ਚਾਹੁੰਦੇ ਸੀਗੇ ਕਿ ਇਹ ਕਾਰਜ ਹੋਵੇ। ਸੋ ਸਾਰਿਆਂ ਨੂੰ ਦੇ ਮਨ 'ਚ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਕਾਰਜ ਸਿਰੇ ਚੜ੍ਹਿਆ ਜੀ।
ਸਰਕਾਰ ਵੱਲੋਂ ਹੋਰ ਕਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਗੇ ਕੀਤਾ ਜਾਏਗਾ ਟੂਰਿਜ਼ਮ ਨੂੰ ਲੈ ਕੇ?
ਇਸ ਸਥਾਨ ਦੀ ਹੋਰ ਤਰੱਕੀ ਦੇ ਲਈ ਵੱਧ ਤੋਂ ਵੱਧ ਉਪਰਾਲੇ ਕਰਾਂਗੇ ਜੀ। ਹਾਂਜੀ।
ਤਾਂ ਕੋਈ ਰੋਡ ਮੈਪ ਤਿਆਰ ਹੋ ਰਿਹਾ ਸਰਕਾਰ ਦੇ ਵੱਲੋਂ, ਕੋਈ ਟੇਬਲ ਟਾਕ ਹੋ ਜਾਵੇ?
ਹਾਂਜੀ, ਹਾਲੇ ਕੋਈ ਰੋਡ ਮੈਪ ਤਿਆਰ ਨਹੀਂ ਹੋਇਆ, ਪਰ ਜਲਦੀ ਕਰਵਾਵਾਂਗੇ।
ਜਿਹੜੇ ਪੁਰਾਤਨ ਇਤਿਹਾਸਕ ਚੀਜ਼ਾਂ ਨੇ, ਹਿਸਟੋਰੀਕਲ ਸੀਗੀਆਂ ਜਿਹੜੀਆਂ, ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਵੇ, ਇੱਥੇ ਜਿਹੜੀਆਂ ਚੀਜ਼ਾਂ ਨੇ ਸੰਗਤ ਦਰਸ਼ਨ ਕਰ ਸਕੇ, ਉਹਨਾਂ ਬਾਰੇ ਵੀ ਕੋਈ ਗੱਲਬਾਤ ਹੋਏਗੀ?
ਜੋ ਵੀ ਵਧੀਆ ਤੋਂ ਵਧੀਆ ਤੇ ਵੱਧ ਤੋਂ ਵੱਧ ਹੋ ਸਕਿਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ, ਬਹੁਤ ਸ਼ੁਕਰੀਆ। MLA Dinesh Chadha ਸੀਗੇ ਸਾਡੇ ਨਾਲ, ਗੱਲਬਾਤ ਕਰ ਰਹੇ ਸੀਗੇ, ਰੋਪੜ ਦੇ ਵਿਧਾਇਕ ਨੇ। ਤਾਂ ਇਹ ਇੱਥੇ ਪਹੁੰਚੇ ਨੇ, ਨਤਮਸਤਕ ਹੋਏ ਨੇ, ਤਾਂ ਧੰਨਵਾਦ ਵੀ ਸੰਗਤ ਕਰਦੀ ਨਜ਼ਰ ਆ ਰਹੀ ਹੈ। ਕੈਮਰਾ ਸਹਿਯੋਗ ਦੇ ਹਰੀਸ਼, ਧੰਨਵਾਦ।